ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਲੁਧਿਆਣੇ ਪੱਛਮੀ ਦੀ ਚੋਣ ਦੇ ਵਿੱਚ ਹੁਣ ਕੁਝ ਦਿਨ ਰਹਿ ਗਏ ਹੈ ਤੇ ਹਰ ਰੋਜ਼ ਕਿਸੇ ਨਾ ਕਿਸੇ ਮੁਲਾਜ਼ਮਾਂ ਦਾ ਵਰਗ ਜਿਹੜਾ ਹੈ ਇੱਥੇ ਆਮ ਆਦਮੀ ਪਾਰਟੀ ਸਰਕਾਰ ਦਾ ਪਿੱਟ ਸਿਆਪਾ ਕਰ ਰਿਹਾ ਹੁੰਦਾ ਹੈ। ਕੱਲ੍ਹ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ PAU ਦੇ ਗੇਟ ਅੱਗੇ ਤੇ ਇੱਧਰੋਂ ਆਪਣਾ ਜਿਹੜਾ ਮਿਲਕ ਪਲਾਂਟ ਹੈ ਇਹਦੇ ਅੱਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਸੀਗੇ ਅੱਡ ਅੱਡ ਜਥੇਬੰਦੀਆਂ ਦੇ। ਅੱਜ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਫਰੰਟ ਹੈਗਾ ਪੰਜਾਬ ਦਾ, ਉਹਨਾਂ ਨੇ ਮੁਜ਼ਾਹਰਾ ਕਰਨਾ ਹੈ। ਫਿਰ ਉਸ ਤੋਂ ਬਾਅਦ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਕਰਨਾ ਹੈ। ਯਾਨੀ ਸਰਕਾਰ ਜਿਹੜੀ ਹੈ ਉਹ ਇਹਨਾਂ ਸਾਰੇ ਫਰੰਟਾਂ ਦੇ ਉੱਤੇ ਬੁਰੀ ਤਰ੍ਹਾਂ ਫੇਲ ਹੋਈ ਹੈ। ਰਿਜ਼ਲਟ ਜੋ ਮਰਜ਼ੀ ਆਵੇ ਵੱਖਰੀ ਗੱਲ, ਪਰ ਲੋਕਾਂ ਦੇ ਅੰਦਰ ਜਿਹੜਾ ਪਾਰਾ ਹੈਗਾ ਉਹ ਭਗਵੰਤ ਮਾਨ ਸਰਕਾਰ ਵਿਰੁੱਧ ਪੂਰੀ ਤਰ੍ਹਾਂ ਨਾਲ ਚੜ੍ਹਿਆ ਹੋਇਆ ਹੈ। ਦੇਖਦੇ ਹਾਂ ਕਿ ਸਰਕਾਰ ਇਹਨਾਂ ਤੋਂ ਸਬਕ ਲੈਂਦੀ ਹੈ ਜਾਂ ਹੋਰ ਹੰਕਾਰ ਦੇ ਵਿੱਚ ਆ ਕੇ ਕੋਈ ਕਿਸੇ ਤਰ੍ਹਾਂ ਦੇ ਜ਼ੁਲਮ ਕਰਦੀ ਹੈ, ਇਹ ਆਉਣ ਵਾਲੇ ਸਮੇਂ ਨੇ ਦੱਸਣਾ ਹੈਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ ਕਿ ਇੱਕ ਜਿਹੜੀ ਐਕਟਿਵਿਸਟ ਹੈ, ਲਖਨਊ ਯੂਨੀਵਰਸਿਟੀ ਦੇ ਵਿੱਚ ਅੰਗਰੇਜ਼ੀ ਦੀ ਅਸਿਸਟੈਂਟ ਪ੍ਰੋਫੈਸਰ ਹੈ ਤੇ ਜਿਸ ਨੇ ਪਹਿਲਗਾਮ ਹਮਲੇ ਤੋਂ ਬਾਅਦ ਜਿਹੜੇ ਕਸ਼ਮੀਰੀਆਂ ਦੇ ਉੱਤੇ ਹਮਲੇ ਹੋਣ ਲੱਗੇ ਸੀ ਉਹਨਾਂ ਦੇ ਸੰਦਰਭ ਦੇ ਵਿੱਚ ਇੱਕ ਪੋਸਟ ਪਾਈ ਸੀ ਵੀ ਇਹ ਸਾਨੂੰ ਨਹੀਂ ਕਰਨਾ ਚਾਹੀਦਾ, ਸਾਡੇ ਦੇਸ਼ ਦੀ ਏਕਤਾ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ, ਇਹਦੇ ਨਾਲ ਵੱਡੀ ਪੱਧਰ ਦੇ ਉੱਤੇ ਸਾਡਾ ਨੁਕਸਾਨ ਹੋ ਸਕਦਾ ਹੈ ਦੇਸ਼ ਦਾ। ਇਸ ਟਵੀਟ ਦੇ ਵਿਰੁੱਧ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦੇ ਇੱਕ ਮੈਂਬਰ ਨੇ ਉਹਦੇ ਖਿਲਾਫ FIR ਦਰਜ ਕਰਾਤੀ ਸੀ ਤੇ ਕੱਲ੍ਹ ਮਾਨਯੋਗ ਇਲਾਹਾਬਾਦ ਹਾਈ ਕੋਰਟ ਨੇ ਉਹਨੂੰ ਇੰਨੇ ਦਿਨਾਂ ਬਾਅਦ ਜ਼ਮਾਨਤ ਦਿੱਤੀ ਹੈ, ਜਦ ਕਿ ਸੁਪਰੀਮ ਕੋਰਟ ਬਾਰ-ਬਾਰ ਕਹਿ ਚੁੱਕੀ ਹੈ bail is the rule, jail is the exception, ਵੀ ਜਾਣੀ ਜ਼ਮਾਨਤ ਤਾਂ ਦੇਣੀ ਓ ਬਣਦੀ ਹੁੰਦੀ ਹੈ ਰੂਲ 'ਚ, ਤੇ ਉਹਨੂੰ ਜ਼ਮਾਨਤ ਦੇਣ ਤੇ ਵੀ ਇੰਨਾ ਟਾਈਮ ਲੱਗਿਆ, ਹਾਲਾਂਕਿ ਕਸੂਰ ਉਹਦਾ ਕੋਈ ਵੀ ਨਹੀਂਗਾ, ਕੋਈ ਉਹਦੇ ਤੇ ਕੇਸ ਵੀ ਨਹੀਂ ਬਣਦਾ ਸੀ ਬੇਸਿਕਲੀ ਤਾਂ। ਸੋ ਇਹ ਸਾਡੀਆਂ ਕਿਉਂਕਿ ਉਹ ਇਲਾਹਾਬਾਦ ਹਾਈ ਕੋਰਟ ਉਹੀ ਇਲਾਹਾਬਾਦ ਹਾਈ ਕੋਰਟ ਹੈ ਜਿੱਥੇ ਜਸਟਿਸ ਜਿਹੜਾ ਵਰਮਾ ਹੈਗਾ ਉਹਦੇ ਘਰੋਂ ਨੋਟ ਮਿਲੇ ਸੀ ਤੇ ਇੱਕ ਜਸਟਿਸ ਜਿਹੜਾ ਸ਼ੇਖਰ ਯਾਦਵ ਹੈ ਉਹ VHP ਦੇ ਪ੍ਰੋਗਰਾਮ ਦੇ ਵਿੱਚ ਮੁਸਲਮਾਨਾਂ ਦੇ ਵਿਰੁੱਧ ਬਹੁਤ ਭੈੜੀਆਂ ਟਿੱਪਣੀਆਂ ਕਰਦਾ ਹੈ। ਸੋ ਇਹ ਅਸੀਂ ਇੱਕ ਗੱਲ, ਤੇ ਦੂਜੇ ਪਾਸੇ ਭਾਰਤੀ ਮੂਲ ਦੀ ਇੱਕ ਜਿਹੜੀ ਪ੍ਰੋਫੈਸਰ ਹੈਗੀ ਹੈ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ, ਰੂਪਾ ਮਾਰੀਆ। ਰੂਪਾ ਮਾਰੀਆ ਨੇ ਉੱਥੇ ਗਾਜ਼ਾ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਸੀ ਪ੍ਰੋਫੈਸਰ ਹੋਣ ਦੇ ਬਾਵਜੂਦ, ਤੇ ਉਸ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਤੇ ਨੌਕਰੀ ਤੋਂ ਕੱਢਤਾ, ਤੇ ਉਹਨੇ ਉਸ ਯੂਨੀਵਰਸਿਟੀ ਦੇ ਉੱਤੇ, ਕੈਲੀਫੋਰਨੀਆ ਯੂਨੀਵਰਸਿਟੀ ਦੇ ਉੱਤੇ ਜਿਹੜਾ ਹੈ ਉਹ ਮੁਕੱਦਮਾ ਕਰ ਦਿੱਤਾ ਕਿ ਇਸ ਨਾਲ ਮੇਰੇ ਆਪਣੇ ਬੋਲਣ ਦੀ ਆਜ਼ਾਦੀ ਦੇ ਉੱਤੇ ਪਾਬੰਦੀਆਂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਯੂਨੀਵਰਸਿਟੀ, ਤੇ ਜਿਹੜੀਆਂ ਕਿ ਅਮਰੀਕਾ ਦੇ ਸੰਵਿਧਾਨ ਅਨੁਸਾਰ ਤੇ ਉੱਥੋਂ ਦੇ ਰਵਾਇਤਾਂ ਅਨੁਸਾਰ ਬਿਲਕੁਲ ਹੀ ਗਲਤ ਨੇ। ਸੋ ਦੂਜੇ ਬੰਨੇ ਜਿਹੜੀ ਆਪਣੇ ਸੋਸ਼ਲ ਮੀਡੀਆ ਹੈ, ਜਿਵੇਂ ਸਾਡੇ ਇੱਥੇ ਮੋਦੀ ਭਗਤ ਲੋਕਾਂ ਦੇ ਉੱਤੇ ਕੁੜੀਆਂ ਦੇ ਨੂੰ ਖਾਸ ਤੌਰ ਤੇ ਬਲਾਤਕਾਰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਅਕਸਰ ਭਗਤ, ਜਦੋਂ ਕੋਈ ਕੁੜੀ ਇਸ ਤਰ੍ਹਾਂ ਬੋਲਦੀ ਹੈ, ਉਹਦੇ ਖਿਲਾਫ ਵੀ ਇਸੇ ਤਰ੍ਹਾਂ ਦੇ ਥ੍ਰੈਟ ਆ ਰਹੇ ਹੈ ਉਹਨੂੰ ਬਲਾਤਕਾਰ ਦੇ ਤੇ ਉਹਦੀ ਜਾਨ ਤੋਂ ਮਾਰਨ ਦੇ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਅਮਰਨਾਥ ਯਾਤਰਾ ਜਿਹੜੀ ਹੈ ਉਹ 3 ਜੁਲਾਈ ਤੋਂ ਲੈ ਕੇ 9 ਅਗਸਤ ਤੱਕ ਸ਼ੁਰੂ ਹੋਣੀ ਹੈ ਤੇ ਉਹਦੇ ਲਈ ਜਿਹੜਾ ਬੀਐੱਸਐੱਫ ਦੇ ਤਕਰੀਬਨ 1200 ਜਵਾਨ ਜਿਹੜੇ ਹੈ ਉਹ ਤ੍ਰਿਪੁਰਾ ਤੋਂ ਜੰਮੂ ਕਸ਼ਮੀਰ ਲਿਆਉਣੇ ਸੀ ਤੇ ਜਿਹੜੀ ਟ੍ਰੇਨ ਭੇਜੀ ਗਈ, ਉਹਨਾਂ ਨੇ ਉਸ ਟ੍ਰੇਨ ਤੇ ਚੜ੍ਹਨ ਤੋਂ ਇਨਕਾਰ ਕਰ ਦਿੱਤਾ ਸੀ 9 ਤਰੀਕ ਨੂੰ। ਤੇ ਉਹਨਾਂ ਨੇ ਉਹਦੀਆਂ ਵੀਡੀਓਜ਼ ਬਣਾਈਆਂ ਸੀ ਟ੍ਰੇਨ ਦੀਆਂ ਵੀ ਉਸ ਟ੍ਰੇਨ ਦੇ ਵਿੱਚ ਥਾਂ ਥਾਂ ਤੇ ਗੰਦ ਖਿਲਰਿਆ ਹੋਇਆ ਹੈ, ਜਿਹੜੇ ਬਾਥਰੂਮ ਨੇ ਉਹਨਾਂ ਦੇ ਵਿੱਚ ਵੜਿਆ ਨਹੀਂ ਜਾ ਸਕਦਾ, ਉਹ ਵਰਤੋਂ ਯੋਗ ਹੀ ਹੈ ਨਹੀਂ ਤੇ ਥਾਂ ਥਾਂ ਦੇ ਉੱਤੇ ਜਿਹੜੇ ਕਾਕਰੋਚ ਹੈ ਉਹ ਦੌੜੇ ਭੱਜੇ ਫਿਰਦੇ ਆ, ਉੱਥੇ ਪੈਲਾਂ ਪਾਉਂਦੇ ਆ ਤੇ ਪਰੇਡਾਂ ਕਰਦੇ ਆ। ਉਹ ਜਵਾਨ ਚੜ੍ਹੇ ਨਹੀਂ ਸੀਗੇ। ਹੁਣ ਕੱਲ੍ਹ ਰੇਲਵੇ ਨੇ ਉਹ ਜਿਹੜੇ ਚਾਰ ਅਧਿਕਾਰੀ ਹੈ ਉਹਨਾਂ ਨੂੰ ਸਸਪੈਂਡ ਕੀਤਾ ਹੈ ਤੇ ਨਵੀਂ ਟ੍ਰੇਨ ਭੇਜੀ ਹੈ। ਯਾਨੀ ਰੇਲਵੇ ਮੰਤਰੀ ਜਿਹੜਾ ਹੈ, ਮੋਦੀ ਜੀ ਰੋਜ਼ ਨਵੀਆਂ ਨਵੀਆਂ ਟ੍ਰੇਨਾਂ ਦੇ ਉਦਘਾਟਨ ਕਰਦੇ ਆ, ਵੰਦੇ ਭਾਰਤ ਐਕਸਪ੍ਰੈਸ ਦੇ ਕਰਦੇ ਆ ਤੇ ਹੋਰ ਹੈ, ਜਿਨ੍ਹਾਂ ਲੋਕਾਂ ਨੇ ਜਾ ਕੇ ਉੱਥੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨੀ ਹੈ, ਉਹਨਾਂ ਵਾਸਤੇ ਚੱਜ ਦੀ ਟ੍ਰੇਨ ਵੀ ਨਹੀਂ ਰੇਲ ਮੰਤਰੀ ਤੋਂ ਤੇ ਮੋਦੀ ਸਰਕਾਰ ਤੋਂ ਸਰ ਰਹੀ। ਤੇ ਊਂ ਕਹਿਣ ਨੂੰ ਵੀ ਅਸੀਂ ਬਹੁਤ ਬੜੇ ਬੜੇ ਪ੍ਰੋਜੈਕਟ ਸ਼ੁਰੂ ਕਰ ਦਿੱਤੇ। ਸੋ ਪਹਿਲਾਂ ਵੀ ਸੀਆਰਪੀਐਫ ਦੇ ਜਵਾਨ ਜਦੋਂ ਮਰੇ ਹੈ ਵਿਚਾਰੇ ਉਸ ਟਾਈਮ, ਉਦੋਂ ਵੀ ਉਹਨਾਂ ਨੂੰ ਹਵਾਈ ਜਹਾਜ਼ਾਂ ਨਾਲ ਲਿਫਟ ਕਰਕੇ ਲਿਜਾਣਾ ਚਾਹੀਦਾ ਸੀ, ਜਾਣ ਬੁੱਝ ਕੇ ਰੋਡ ਦੇ ਉੱਤੇ ਲਿਜ ਗਏ। ਸੋ ਇਸ ਤਰ੍ਹਾਂ ਦੇ ਜਿਹੜੇ ਖਤਰੇ ਹੈ ਸਾਡੇ ਜਵਾਨਾਂ ਨੂੰ, ਚਾਹੇ ਉਹ ਫੌਜ ਦੇ ਹੈ ਤੇ ਚਾਹੇ ਨੀਮ ਫੌਜੀ ਦਲਾਂ ਦੇ ਹੈ, ਉਹਨਾਂ ਦੇ ਨਾਲ ਦੁਰਵਿਵਹਾਰ ਕਰਦੀ ਹੈ ਮੋਦੀ ਸਰਕਾਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਹਰਿਆਣੇ ਦੇ ਵਿੱਚ ਚੌਧਰੀ ਚਰਨ ਸਿੰਘ ਖੇਤੀਬਾੜੀ ਯੂਨੀਵਰਸਿਟੀ ਹੈ ਜਿਹੜੀ ਹਿਸਾਰ ਦੇ ਵਿੱਚ, ਉੱਥੇ 10 ਵਜੇ ਰਾਤ ਦੇ 10 ਵਜੇ ਪਰਸੋਂ 10 ਤਰੀਕ ਨੂੰ ਜਿਹੜਾ ਹੈ ਉੱਥੋਂ ਦੀ ਵੀਸੀ ਦੀ ਰੈਜ਼ੀਡੈਂਸ ਅੱਗੇ ਵਿਦਿਆਰਥੀ ਇਕੱਠੇ ਹੋਏ ਹੈ। ਯੂਨੀਵਰਸਿਟੀ ਨੇ ਕੀ ਕੀਤਾ ਹੈ ਵੀ ਜਿਹੜੇ ਵਿਦਿਆਰਥੀਆਂ ਨੂੰ ਵਜ਼ੀਫਾ ਮਿਲਦਾ ਹੈ, ਸਟਾਈਪੈਂਡ ਮਿਲਦਾ ਹੈ, ਉਹ ਅੱਗੇ ਸੀ ਵੀ ਜਿਨ੍ਹਾਂ ਦੇ ਗ੍ਰੇਡ ਪੁਆਇੰਟ ਦੀ ਐਵਰੇਜ ਜਿਹੜੀ ਹੈ ਉਹ 7.0 ਤੋਂ ਵੱਧ ਜੇ, ਜਿੰਨਿਆਂ ਦੀ ਵੀ ਵੱਧ ਗਈ, ਸਾਰਿਆਂ ਨੂੰ ਸਟਾਈਪੈਂਡ ਦੇ ਦਿੰਦੀ ਸੀ ਯੂਨੀਵਰਸਿਟੀ। ਤੇ ਪਰ ਹੁਣ ਉਹਨਾਂ ਨੇ ਇਹ ਬਦਲ ਕੇ ਰੂਲ ਇਹ ਬਣਾਤਾ ਵੀ ਸਿਰਫ ਅਸੀਂ ਜਿਹੜਾ ਹੈ, ਜਿਹੜਾ ਆਪਣਾ ਤਕਰੀਬਨ ਕੁਝ ਪਰਸੈਂਟੇਜ, 25% ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਹੀ ਅਸੀਂ ਇਹ ਵਜ਼ੀਫਾ ਦਿਆ ਕਰਾਂਗੇ। ਚਾਹੇ CGPA ਜਿਹੜੀ ਜਿੰਨੇ ਮਰਜ਼ੀ ਬੰਦਿਆਂ ਦੀ ਆ ਜੇ, ਚਾਹੇ 50% ਦੀ ਆ ਜੇ, ਚਾਹੇ 60 ਦੀ ਆ ਜੇ, ਅਸੀਂ ਸਿਰਫ 25% ਨੂੰ ਇਹ ਵਜ਼ੀਫਾ ਦੇਵਾਂਗੇ। ਵਿਦਿਆਰਥੀ ਇਹਦੇ ਤੇ ਮਤਲਬ ਕਈ ਦਿਨਾਂ ਤੋਂ ਅਧਿਕਾਰੀਆਂ ਨੂੰ ਮਿਲ ਰਹੇ ਸੀ ਤੇ ਉਹ ਰਾਤ ਨੂੰ ਵੀਸੀ ਦੇ ਦਫ਼ਤਰ ਅੱਗੇ ਗਏ ਆ ਤੇ ਉੱਥੇ ਉਹਨਾਂ ਦੀ ਕੁਟਾਈ ਸ਼ੁਰੂ ਕਰ ਦਿੱਤੀ। ਉਹਨਾਂ ਦੀ ਮਾਰ ਕੁਟਾਈ ਦੇ ਵਿੱਚ ਜ਼ਖਮੀ ਹੋਏ ਆ ਬਹੁਤ ਸਾਰੇ ਵਿਦਿਆਰਥੀ ਤੇ ਉਹਨਾਂ ਨੇ ਜਿਹੜੇ ਅਧਿਕਾਰੀ ਹੈ ਯੂਨੀਵਰਸਿਟੀ ਦੇ, ਉਹਨਾਂ ਤੇ FIR ਵੀ ਦਰਜ ਕਰਾਈ ਹੈ। ਅਸੀਂ ਹਰਿਆਣਾ ਸਰਕਾਰ ਦੀ ਤੇ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਅਧਿਕਾਰੀਆਂ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਵਿਦਿਆਰਥੀਆਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਅੱਜ ਵਿਗਿਆਨ ਕਿੰਨੀ ਤਰੱਕੀ ਕਰ ਗਈ, ਅਸੀਂ AI ਦੇ ਨਾਲ ਕੀ ਕੁਝ ਕਰ ਰਹੇ ਹਾਂ, ਪਰ ਅਜੇ ਵੀ ਲੋਕ ਪੁਰਾਤਨ ਖਿਆਲਾਂ ਦੇ ਵਿੱਚ ਡੁੱਬੇ ਹੋਏ ਆ ਤੇ ਸਾਡੀ ਸਰਕਾਰ ਤਾਂ ਪੁਰਾਤਨਤਾ ਦੇ ਉੱਤੇ ਬਹੁਤਾ ਜ਼ਿਆਦਾ ਜ਼ੋਰ ਦਿੰਦੀ ਹੈ ਤੇ ਉਹ ਤਾਂ ਜਿਹੜਾ ਯੂਨੀਵਰਸਿਟੀਆਂ ਦੇ ਵਿੱਚ ਅਜਿਹਾ ਕੁਝ ਪੜ੍ਹਾ ਰਹੀ ਹੈ ਜਿਹਦੀ ਵਿਗਿਆਨਕਤਾ ਦੇ ਉੱਤੇ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਨੇ। ਤੇ ਇਸੇ ਤਰ੍ਹਾਂ ਦਾ ਛੱਤੀਸਗੜ੍ਹ ਦੇ ਵਿੱਚ 3 ਮਹੀਨੇ ਪਹਿਲਾਂ 13 ਮਾਰਚ ਨੂੰ ਤਿੰਨ ਜਣਿਆਂ ਨੂੰ ਭੂਤਾਂ ਚੜੇਲਾਂ ਕਹਿ ਕੇ ਉਹਨਾਂ ਦੇ ਕੱਪੜੇ ਉਤਾਰ ਕੇ ਅਧਰੰਗੇ ਕਰਕੇ ਉਹਨਾਂ ਦਾ ਜਲੂਸ ਕੱਢਿਆ ਗਿਆ। ਉਹਨਾਂ ਨੂੰ ਲਾਠੀਆਂ, ਡੰਡਿਆਂ, ਚੱਪਲਾਂ, ਜੁੱਤੀਆਂ ਦੇ ਨਾਲ ਕੁੱਟਿਆ ਮਾਰਿਆ ਗਿਆ। ਸਾਰੀ ਰਾਤ ਉਹਨਾਂ ਨੂੰ ਜਗਾ ਕੇ ਰੱਖਿਆ ਗਿਆ। ਜਦੋਂ ਉਹ ਕੁੱਟ ਮਾਰ ਨਾਲ ਬੇਹੋਸ਼ ਹੋ ਜਾਂਦੇ ਤਾਂ ਪਾਣੀ ਪਿਆ ਕੇ ਫੇਰ ਦੁਬਾਰਾ ਕੁੱਟਿਆ ਮਾਰਿਆ ਜਾਂਦਾ। ਕਿਸੇ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ, ਸਵੇਰੇ ਪੁਲਿਸ ਪਹੁੰਚਦੀ ਹੈ ਰਾਤ ਦੀ ਇੰਨੀ ਮਾਰ ਕੁਟਾਈ ਤੋਂ ਬਾਅਦ, ਤੇ ਪੁਲਿਸ ਉੱਥੇ ਤਮਾਸ਼ਬੀਨ ਰਹਿੰਦੀ ਹੈ ਤੇ ਉਹ ਲੋਕ ਪੁਲਿਸ ਦੇ ਕੋਲ ਵੀ ਹੂ ਹੱਲਾ ਕਰਦੇ ਆ, ਉਹ ਹੋਰ ਪੁਲਿਸ ਨੂੰ ਬੁਲਾਉਂਦੇ ਆ ਤੇ ਉਹ ਉਹਨਾਂ ਬੰਦਿਆਂ ਤੋਂ ਕੁਟਾ ਕੇ ਲਿਖਾ ਲੈਂਦੇ ਆ ਵੀ ਅਸੀਂ ਪੁਲਿਸ 'ਚ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੇ, ਤੇ ਪੁਲਿਸ ਇਸ ਗੱਲ ਤੇ ਸੰਤੁਸ਼ਟ ਹੋ ਜਾਂਦੀ ਹੈ। ਤੇ ਉਹ ਬੰਦੇ ਫਿਰ ਕੋਰਟ 'ਚ ਜਾਂਦੇ ਆ, ਅਦਾਲਤ 'ਚ ਜਾਂਦੇ ਆ ਤੇ ਅਦਾਲਤ ਹੁਕਮ ਕਰਦੀ ਹੈ ਛੱਤੀਸਗੜ੍ਹ ਦੀ ਪੁਲਿਸ ਨੂੰ, ਜਿੱਥੇ BJP ਦੀ ਡਬਲ ਇੰਜਣ ਦੀ ਸਰਕਾਰ ਹੈ, ਵੀ ਆਹ ਜਿਹੜਾ ਕੁਝ ਹੋਇਆ ਇਹਦਾ ਪਰਚਾ ਦਰਜ ਕਰੋ। ਹੁਣ ਪਰਚਾ ਦਰਜ ਹੋਇਆ ਤੇ ਉਹ ਜਿਹੜਾ ਹੈ ਤਕਰੀਬਨ 21 ਜਣੇ ਹੈ ਜਿਹੜੇ, ਉਹਨਾਂ ਤੇ ਇਹ ਪਰਚਾ ਦਰਜ ਹੋਇਆ। ਅਜੇ ਦੇਖਦੇ ਹਾਂ ਗ੍ਰਿਫਤਾਰ ਹੁੰਦੇ ਆ ਜਾਂ ਕੋਈ ਹੋਰ ਐਕਸ਼ਨ ਹੁੰਦਾ ਹੈ ਕਿ ਨਹੀਂ ਹੁੰਦਾ, ਉਹ ਵੀ ਅਦਾਲਤ ਦੇ ਕਹਿਣ ਨਾਲ। ਸੋ ਇਹ ਬਹੁਤ ਬੁਰਾ ਹਾਲ ਹੈ। ਸੋ ਦੋਸਤੋ, ਵਿਗਿਆਨਕ ਢੰਗ ਨਾਲ ਸੋਚਣਾ ਵਿਚਾਰਨਾ ਜਿਹੜਾ ਸਾਡੇ ਸਮਾਜ ਦੀ ਬਹੁਤ ਵੱਡੀ ਲੋੜ ਹੈ। ਅਜੇ ਵੀ ਅਸੀਂ ਬਹੁਤ ਪਿਛਾਂਹ ਖਿੱਚੂ ਗੱਲਾਂ ਦੇ ਵਿੱਚ ਤੁਰੇ ਫਿਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।